ਅਸੀਂ ਜਾ ਰਹੇ ਹਾਂ ਜੀ ਅੱਜ ਅੰਮ੍ਰਿਤਸਰ ਸਾਹਿਬ ਤੇ ਕੱਲ੍ਹ ਨੂੰ ਅਸੀਂ ਜਾਣਾ ਵਾ ਕਰਤਾਰਪੁਰ ਸਾਹਿਬ। ਸਿੰਘ ਆਪਣੇ ਨਾਲ ਬਾਬਾ ਸੋਢੀ ਜੀ ਤੇ ਪਾਰਸ ਸਿੰਘ, ਇੱਧਰ ਬਾਪੂ ਜੀ ਬੈਠੇ ਆ ਤੇ ਇੱਧਰ ਹੈੱਡ ਗ੍ਰੰਥੀ ਸਾਹਿਬ ਆ ਜੋ ਡਰਾਈਵਿੰਗ ਕਰ ਰਹੇ ਆ, ਪਾਇਲਟ ਸਾਹਿਬ। ਅਸੀਂ ਪਹੁੰਚ ਗਏ ਹਾਂ ਜੀ ਅੰਮ੍ਰਿਤਸਰ ਸਾਹਿਬ ਤੇ ਜਲਿਆਂਵਾਲਾ ਬਾਗ ਸਾਹਮਣੇ ਦਿਸ ਰਿਹਾ ਵਾ। ਕਮਰਾ ਲੈਣ ਤੋਂ ਬਾਅਦ ਫਿਰ ਅਸੀਂ ਗਏ ਦਰਬਾਰ ਸਾਹਿਬ ਦਰਸ਼ਨ ਕਰਨ ਦੇ ਲਈ ਤੇ ਕਰੋ ਜੀ ਆਪ ਜੀ ਵੀ ਦਰਸ਼ਨ। ਤੇ ਸ਼ਾਮ ਦਾ ਸਮਾਂ ਸੀ ਤੇ ਬਹੁਤ ਹੀ ਜ਼ਿਆਦਾ ਸਕੂਨ ਆਇਆ ਦਰਸ਼ਨ ਕਰਕੇ। ਫਿਰ ਅਸੀਂ ਚਲੇ ਗਏ ਜੀ ਅੰਦਰ ਤੇ ਸ਼ਾਂਤਮਈ ਮਾਹੌਲ ਸੀ, ਰਹਿਰਾਸ ਦਾ ਟਾਈਮ ਸੀ ਤੇ ਆਪ ਸਭ ਸੰਗਤਾਂ ਵੀ ਕਰੋ ਦਰਸ਼ਨ। ਫਿਰ ਅਸੀਂ ਇੱਥੋਂ ਦੇਗ ਕਰਵਾਈ ਤੇ ਅਕਾਲ ਤਖਤ ਸਾਹਿਬ ਵਾਲੀ ਸਾਈਡ ਜਾ ਕੇ ਫਿਰ ਅਸੀਂ ਲੱਗੇ ਲਾਈਨ 'ਚ ਤੇ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਸੀ ਕਿਉਂਕਿ ਰਹਿਰਾਸ ਦਾ ਸਮਾਂ ਸੀ ਤੇ ਸਾਨੂੰ 2 ਘੰਟੇ ਲੱਗ ਗਏ। ਉਸ ਤੋਂ ਬਾਅਦ ਅਸੀਂ ਛਕਿਆ ਜੀ ਪ੍ਰਸ਼ਾਦਾ ਰਾਤ ਨੂੰ ਤਕਰੀਬਨ 9 ਕੁ ਵਜੇ। ਪ੍ਰਸ਼ਾਦਾ ਛਕਣ ਦੀ ਰੂਮ 'ਚ ਰੈਸਟ ਕੀਤੀ। ਦੂਸਰੇ ਦਿਨ ਅਸੀਂ ਪਹੁੰਚ ਗਏ ਡੇਰਾ ਬਾਬਾ ਨਾਨਕ ਤੇ ਕਰੋ ਆਪ ਜੀ ਵੀ ਦਰਸ਼ਨ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਦੇ। ਇਹ ਸਥਾਨ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਚਰਨ ਛੋਹ ਪ੍ਰਾਪਤ ਹੈ। ਅਸੀਂ ਇੱਥੇ ਕੀਤੇ ਜੀ ਦਰਸ਼ਨ। ਉਸ ਤੋਂ ਬਾਅਦ ਅਸੀਂ ਫਿਰ ਅੱਗੇ ਚਾਲੇ ਪਾਏ। ਫਿਰ ਅਸੀਂ ਦਰਬਾਰ ਸਾਹਿਬ ਤੋਂ ਚੱਲ ਕੇ ਕੋਰੀਡੋਰ ਵਾਲੀ ਸਾਈਡ ਗਏ। ਇਹ ਅੱਗੇ ਜੋ ਦਰਵਾਜ਼ਾ ਦਿਸ ਰਿਹਾ ਹੈ, ਕੋਰੀਡੋਰ ਵਾਲਾ ਦਰਵਾਜ਼ਾ ਹੈ। ਇਸ ਤੋਂ ਅੱਗੇ ਐਂਟਰ ਹੋਊਗਾ। ਇੱਥੇ ਮਿਲਟਰੀ ਖੜ੍ਹੀ ਹੋਈ ਹੈ ਇੰਡੀਆ ਦੀ, ਜੋ ਆਪਣੀ ਚੈਕਿੰਗ ਵਗੈਰਾ ਹੋਊਗੀ। ਚੈਕਿੰਗ ਵਾਸਤੇ ਆਪਾਂ ਨੂੰ ਫਿਰ ਇਹਨਾਂ ਮਿਲਟਰੀ ਵਾਲਿਆਂ ਨੇ ਰੋਕ ਲਿਆ ਤੇ ਗੱਡੀ ਦੀ ਚੈਕਿੰਗ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਸਾਡੇ ਫਾਰਮ ਵਗੈਰਾ ਜੋ ਸੀਗੇ, ਪਾਸਪੋਰਟ ਵਗੈਰਾ ਜੋ ਉਹ ਸਾਡੇ ਚੈੱਕ ਕੀਤੇ। ਫਿਰ ਬਾਬਾ ਜੀ ਮਿਲ ਕੇ ਆਏ ਤੇ ਮੈਂ ਬਾਹਰ ਵੀਡੀਓ ਬਣਾਉਣ ਲਈ ਥੋੜ੍ਹਾ ਜਿਹਾ ਬਾਹਰ ਆ ਗਿਆ। ਮੈਂ ਕਿਹਾ ਬਾਹਰਲਾ ਦ੍ਰਿਸ਼ ਦਿਖਾ ਦਈਏ। ਤੇ ਇਹ ਗੇਟ ਹੈ ਜੀ ਅੰਦਰ ਐਂਟਰ ਹੋਣ ਲਈ। ਤੇ ਉਸ ਤੋਂ ਬਾਅਦ ਅਸੀਂ ਪਹੁੰਚੇ ਇਮੀਗ੍ਰੇਸ਼ਨ ਤੇ। ਇਹ ਇੰਡੀਆ ਦੀ ਇਮੀਗ੍ਰੇਸ਼ਨ ਹੈ, ਜਿੱਥੇ ਇਮੀਗ੍ਰੇਸ਼ਨ ਹੁੰਦੀ ਹੈ। ਤੇ ਅਸੀਂ ਅੰਦਰ ਗਏ। ਅੰਦਰ ਜਾਣ ਤੋਂ ਬਾਅਦ ਦੇਖਿਆ ਤੇ ਅੰਦਰ ਦਾ ਮਾਹੌਲ ਬਹੁਤ ਹੀ ਜ਼ਿਆਦਾ ਸ਼ਾਂਤ ਸੀ ਤੇ ਵਧੀਆ ਸੀ। ਤੇ ਜਿਹੜੇ ਉਸ ਤੋਂ ਬਾਅਦ ਫਿਰ ਅਸੀਂ ਪਹੁੰਚ ਗਏ ਜ਼ੀਰੋ ਲਾਈਨ ਤੇ। ਇਹ ਜ਼ੀਰੋ ਲਾਈਨ ਔਰ ਇੰਡੀਆ ਪਰਾਂ ਪਾਕਿਸਤਾਨ ਹੈ। ਉਸ ਤੋਂ ਬਾਅਦ ਅਸੀਂ ਫਿਰ ਅੰਦਰ ਐਂਟਰ ਕਰ ਗਏ ਹਾਂ ਤੇ ਅਸੀਂ ਪਾਕਿਸਤਾਨ ਦੇ ਅੰਦਰ ਖੜ੍ਹੇ ਹਾਂ। ਉੱਧਰ ਪਿੱਛੇ ਜ਼ੀਰੋ ਲਾਈਨ ਹੈ ਤੇ ਉਸ ਤੋਂ ਪਰਲੀ ਸਾਈਡ ਇੰਡੀਆ ਵਾ। ਤੇ ਅਸੀਂ ਥੋੜ੍ਹੀ ਜਿਹੀ ਮੈਂ ਵੀਡੀਓ ਦ੍ਰਿਸ਼ ਦਿਖਾਇਆ, ਵੀਡੀਓ ਬਣਾਈ। ਉਸ ਤੋਂ ਬਾਅਦ ਫਿਰ ਬੱਸ ਆ ਗਈ, ਬੱਸ ਦਾ ਵੇਟ ਕਰ ਰਹੇ ਸੀ। ਹਾਂਜੀ, ਫਿਰ ਅਸੀਂ ਚੜ੍ਹ ਗਏ ਬੱਸ ਤੇ। ਤੇ ਬੱਸ ਦੇ ਅੰਦਰ ਜਿੰਨੇ ਵੀ ਕੋਈ ਸੰਗਤ ਇੱਧਰਲੇ ਪਾਸੇ ਪਾਸ ਕਰਕੇ ਜ਼ੀਰੋ ਲਾਈਨ ਤੋਂ ਆ ਜਾਂਦੀ ਸੀ ਤੇ ਬੱਸ ਚੜ੍ਹਾ ਕੇ ਗਾਂਹ ਜਾ ਵੜਦੀ ਸੀ। ਇਹ ਗੁਰੂ ਘਰ ਦੀ ਬੱਸ ਹੋਈ।
ਅਤੇ ਫਿਰ ਰਸਤੇ ਵਿੱਚ ਅਸੀਂ ਜਦੋਂ ਗਏ ਤਾਂ ਅੱਗੇ ਸਾਹਮਣੇ ਜੋ ਪਾਕਿਸਤਾਨ ਦੀ ਇਮੀਗ੍ਰੇਸ਼ਨ ਦਿਸ ਰਹੀ ਹੈ ਤੇ ਇੱਥੇ ਲਿਖਿਆ ਹੈ, ਪਾਕਿਸਤਾਨ ਆਉਣ ਤੇ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ, welcome to Pakistan. ਤੇ ਅਸੀਂ ਹੋ ਚਲੇ ਹਾਂ ਜੀ ਪਾਕਿਸਤਾਨ ਦੇ ਵਿੱਚ ਐਂਟਰ ਤੇ ਬਹੁਤ ਹੀ ਜ਼ਿਆਦਾ ਸਕੂਨ ਮਿਲਿਆ ਅੰਦਰ ਜਾ ਕੇ ਤੇ ਆਪਣਾਪਨ ਜਿਹਾ ਬਹੁਤ ਜ਼ਿਆਦਾ ਮਹਿਸੂਸ ਹੋਇਆ, ਕਿਉਂਕਿ ਆਪਾਂ ਬਹੁਤ ਘੱਟ ਗਏ ਉਸ ਜਗ੍ਹਾ ਤੇ, ਤੇ ਆਪਾਂ ਨੂੰ ਇੱਦਾਂ ਹੁੰਦਾ ਕਿ ਬਹੁਤ ਵਧੀਆ ਉੱਥੇ ਜਾਣ ਵਾਲਾ, ਹੈ ਨਾ। ਫਿਰ ਇਹ ਆ ਗਈ ਜੀ ਪਾਕਿਸਤਾਨ ਦੀ ਇਮੀਗ੍ਰੇਸ਼ਨ। ਪਾਕਿਸਤਾਨ ਦੀ ਇਮੀਗ੍ਰੇਸ਼ਨ ਹੈ, ਗੁਰੂ ਘਰ ਦੇ ਵਾਂਗੂ, ਮਤਲਬ ਕਿ ਦਰਸ਼ਨ ਡਿਉਢੀ ਦੇ ਵਾਂਗੂ ਬਣੀ ਹੈ। ਫਿਰ ਸਾਨੂੰ ਬੱਸ ਮਿਲ ਗਈ ਅੱਗੇ, ਜੋ ਸਾਨੂੰ ਕਰਤਾਰਪੁਰ ਸਾਹਿਬ ਲੈ ਕੇ ਗਈ। ਤਾਂ ਅਸੀਂ ਬੱਸ ਦੇ ਵਿੱਚ ਖੜ੍ਹੇ ਰਹੇ ਵੀਡੀਓ ਬਣਾਉਣ ਵਾਸਤੇ ਅੱਗੇ, ਤੇ ਨਾਲ ਪਾਰਸ ਜੀ ਖੜ੍ਹੇ ਹੋਏ ਹਨ। ਤੇ ਫਿਰ ਜੋ ਇਹ ਡਰਾਈਵਰ ਹੈ, ਬੰਦਾ ਦਾ ਵੀ ਬਹੁਤ ਵਧੀਆ ਸੁਭਾਅ ਸੀ। ਤੇ ਹੋਰ ਵੀ ਜਿਹੜੇ ਸੇਵਾਦਾਰ ਹੈ, ਇਹ ਗੱਡੀ ਵੀ ਗੁਰੂ ਘਰ ਦੀ ਹੈ ਤੇ ਮੁੰਡਾ ਵੀ ਸੇਵਾ ਹੀ ਕਰਦਾ ਗੁਰੂ ਘਰ ਦੇ ਵਿੱਚ, ਡਰਾਈਵਰ ਸੀ ਜੋ। ਤੇ ਹੋਰ ਵੀ ਸਾਨੂੰ ਜੋ ਪਰਸਨ ਮਿਲੇ, ਬਹੁਤ ਹੀ ਪਿਆਰ ਵਾਲੇ ਪਰਸਨ ਸੀ, ਬੋਲੀ ਇਹਨਾਂ ਦੀ ਬਹੁਤ ਹੀ ਅੱਛੀ ਲੱਗੀ। ਤੇ ਇਹ ਆ ਗਿਆ ਜੀ ਰਾਵੀ ਦਰਿਆ, ਤੇ ਰਾਵੀ ਦਰਿਆ ਦਾ ਜਿਹੜਾ ਇਹ ਪੁਲ ਬਣਿਆ ਹੋਇਆ ਹੈ ਜੋ ਕਰਤਾਰਪੁਰ ਸਾਹਿਬ ਨੂੰ ਮਿਲਾਉਂਦਾ ਹੈ। ਤੇ ਸਾਹਮਣੇ ਸ਼ਾਇਦ ਤੱਕ ਤੁਹਾਨੂੰ ਥੋੜ੍ਹਾ ਥੋੜ੍ਹਾ ਨਜ਼ਰ ਆ ਰਿਹਾ ਹੋਊਗਾ, ਕਰਤਾਰਪੁਰ ਸਾਹਿਬ ਦਿਸ ਰਿਹਾ ਵਾ, ਉਹ ਸਾਹਮਣੇ ਕਰਤਾਰਪੁਰ ਸਾਹਿਬ ਹੈ ਤੇ ਇਹ ਰਾਵੀ ਦਰਿਆ ਹੈ ਜੀ। ਤੇ ਗੱਡੀ ਵੀ ਜਾ ਰਹੀ ਸੀ 60 ਤੋਂ 70 ਤੇ, ਤੇ ਸਾਹਮਣੇ ਅੱਗੋਂ ਆ ਗਈ ਜੀ ਪਾਲਕੀ ਸਾਹਿਬ, ਜੋ ਨਗਰ ਕੀਰਤਨ ਆਪਣਾ ਜੋ ਇੱਥੋਂ ਗੁਰਸਰ ਸਾਹਿਬ ਤੋਂ ਚੱਲਿਆ ਸੀ ਤੇ ਉਹਦੇ ਸਵਾਗਤ ਲਈ ਜਾ ਰਹੀ ਹੈ, ਕਿਉਂਕਿ ਉਹ ਗੱਡੀਆਂ ਉੱਧਰ ਹੀ ਰਹਿਣਗੀਆਂ, ਇਹਨਾਂ ਦੀ ਗੱਡੀ ਤੇ ਮਹਾਰਾਜ ਨੂੰ ਲੈ ਕੇ ਆਉਣਗੇ। ਇਹ ਪਾਲਕੀ ਸਾਹਿਬ ਜਾ ਰਹੀ ਹੈ ਜੀ, ਸੰਗਤ ਅੱਗੇ ਸਵਾਗਤ ਲਈ ਜਾ ਰਹੀ ਹੈ। ਤੇ ਅਸੀਂ ਥੋੜ੍ਹਾ ਚਿਰ ਪਹਿਲਾਂ ਆ ਗਏ ਸੀਗੇ, ਕਿਉਂਕਿ ਅਸੀਂ ਆਪਣੀ ਅਲੱਗ ਗੱਡੀ ਤੇ ਗਏ ਸੀਗੇ। ਸੋ ਆਹ ਬੱਸਾਂ ਵਾ ਜਿਹੜੀਆਂ, ਇਹ ਬੱਸਾਂ ਗੁਰੂ ਘਰ ਦੀਆਂ ਇੱਥੋਂ ਸੰਗਤ ਨੂੰ ਲਿਜਾਣ ਵਾਸਤੇ ਲੱਗੀਆਂ ਹੋਈਆਂ ਹਨ। ਤੇ ਸਾਹਮਣੇ ਬੋਰਡ ਆ ਗਿਆ ਜੀ, ਤੇ ਇਹਦੇ ਤੇ ਲਿਖਿਆ ਹੋਇਆ ਹੈ ਕਿ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਪਹੁੰਚਣ ਤੇ ਆਪ ਸਭ ਸੰਗਤਾਂ ਦਾ ਸਵਾਗਤ ਹੈ। ਸੋ ਬਹੁਤ ਹੀ ਅੱਛਾ ਲੱਗਿਆ ਸਾਨੂੰ ਅੱਗੇ ਜਾ ਕੇ। ਤੇ ਆਹ ਦੇਖੋ ਜੀ, ਕਰੋ ਦਰਸ਼ਨ, ਅੱਗੇ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਹੋ ਰਹੇ ਹਨ। ਆਪ ਸਭ ਸੰਗਤਾਂ ਵੀ ਕਰੋ ਦਰਸ਼ਨ। ਤੇ ਬਸ ਥੋੜ੍ਹੇ ਟਾਈਮ ਦੇ ਵਿੱਚ ਅਸੀਂ ਕਰਤਾਰਪੁਰ ਸਾਹਿਬ ਪਹੁੰਚਣ ਵਾਲੇ ਹਾਂ। ਲਓ ਜੀ, ਅਸੀਂ ਪਹੁੰਚ ਗਏ ਹਾਂ ਕਰਤਾਰਪੁਰ ਸਾਹਿਬ। ਤੇ ਇੱਧਰੋਂ ਆਉਣ ਦਾ ਰਸਤਾ ਹੈ ਤੇ ਇਹ ਜਾਣ ਦਾ। ਦੇਖੋ ਮਾਹੌਲ ਕਿੰਨਾ ਸ਼ਾਂਤ ਹੈ ਤੇ ਪਾਰਕ ਵਗੈਰਾ ਬਣੀ ਹੋਈ ਹੈ, ਬਹੁਤ ਹੀ ਜ਼ਿਆਦਾ ਸੁੰਦਰ ਤੇ ਬਹੁਤ ਹੀ ਜ਼ਿਆਦਾ ਖੁੱਲ੍ਹੇ ਥਾਂ ਦੇ ਵਿੱਚ ਬਣਿਆ ਹੋਇਆ ਹੈ ਦਰਬਾਰ ਸਾਹਿਬ। ਤੇ ਬਸ ਅਸੀਂ ਪਹੁੰਚ ਚੁੱਕੇ ਹਾਂ। ਤੇ ਆਹ ਅੱਗੋਂ ਵੀ ਇਹਨਾਂ ਦੇ ਡੀਜੇ ਦੇਖ ਲਓ, ਆਪਣੇ ਦੇ ਏਡੇ ਏਡੇ ਡੀਜੇ ਚੱਕੀ ਫਿਰਦੇ ਆ, ਆਹ ਡੀਜੇ ਗਏ ਆ ਜੀ ਇਹਨਾਂ ਦੇ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ। ਦੇਖੋ ਕਿੰਨਾ ਖੁੱਲ੍ਹਾ ਦਰਬਾਰ ਸਾਹਿਬ ਬਣਿਆ ਹੋਇਆ ਹੈ। ਕਰੋ ਆਪ ਸਭ ਸੰਗਤਾਂ ਦਰਸ਼ਨ ਜੀ। ਮੈਂ ਵੀ ਫੋਟੋਆਂ ਦੇ ਵਿੱਚ ਹੀ ਦੇਖਿਆ ਸੀ, ਵੀਡੀਓ ਦੇ ਵਿੱਚ ਹੀ ਦੇਖਿਆ ਸੀ, ਅੱਜ ਆਪਣੇ ਅੱਖੀਂ ਦੇਖ ਕੇ ਬਹੁਤ ਜ਼ਿਆਦਾ ਸਕੂਨ ਮਿਲਿਆ। ਤੇ ਇਹ ਹੈ ਜੀ ਦਰਸ਼ਨ ਡਿਉਢੀ, ਜਿੱਥੋਂ ਅਸੀਂ ਐਂਟਰ ਹੋਏ ਸੀ। ਤੇ ਬਹੁਤ ਹੀ ਸੁੰਦਰ ਇਮਾਰਤ ਬਣੀ ਹੋਈ ਹੈ, ਇੱਕ ਡਿਉਢੀ ਅੱਗੇ ਹੈ। ਇਹ ਹੈ ਜੀ ਦਰਬਾਰ ਸਾਹਿਬ ਬਾਹਰਲੀ ਸਾਈਡ ਤੋਂ। ਅਸੀਂ ਇੱਧਰ ਗੁਰੂ ਨਾਨਕ ਪਾਤਸ਼ਾਹ ਜਿੱਥੇ ਖੇਤੀ ਕਰਦੇ ਰਹੇ, ਉਹ ਇੱਧਰ ਹੀ ਜਗ੍ਹਾ ਹੈ ਜਿੱਥੇ ਇਹ ਬਾਗ ਲੱਗੇ ਹੋਏ ਹਨ, ਕੋਈ ਅਮਰੂਦਾਂ ਦਾ, ਖਜੂਰਾਂ ਦਾ। ਸੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ।
ਹਵਾ ਘਟਦੀ ਹੈ।
ਇੱਧਰ ਦਰਬਾਰ ਸਾਹਿਬ ਹੈ ਜੀ, ਇੱਦਾਂ ਸਫਾਈ ਕੀਤੀ ਜਾਂਦੀ ਹੈ ਘਾਹ ਦੀ ਸਾਰੇ ਪਾਸਿਓਂ। ਇਹ ਬਾਹਰਲੀ ਸਾਈਡ ਹੈ ਜੀ।
ਇਹ ਜਿਹੜੇ ਪਾਸੇ ਆਪਣੇ ਇੰਡੀਆ ਬਾਰਡਰ ਹੈ, ਉਸ ਸਾਈਡ ਅਸੀਂ ਬਾਹਰਲੀ ਸਾਈਡ ਜਾ ਰਹੇ ਹਾਂ। ਅਸੀਂ ਨਗਰ ਕੀਰਤਨ ਦਾ ਵੇਟ ਕਰਨਾ ਸੀ, ਸੋ ਅਸੀਂ ਪਹਿਲਾਂ ਸੋਚਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋ ਬਾਗ ਹੈ, ਜਿੱਥੇ ਮਹਾਰਾਜ ਹੱਥੀਂ ਖੇਤੀ ਕਰਦੇ ਆ, ਉਸ ਚੀਜ਼ ਦੇ ਦਰਸ਼ਨ ਕਰ ਲਈਏ। ਤੇ ਉਸ ਪਾਸਿਓਂ ਦੇਖੋ, ਦਰਬਾਰ ਸਾਹਿਬ ਦੀ ਸਾਈਡ ਤੋਂ ਦਿਖ ਰਿਹਾ ਤੇ ਕਿੰਨੀ ਸੁੰਦਰ ਹੀ ਜਗ੍ਹਾ ਬਣੀ ਹੋਈ ਹੈ ਤੇ ਸਫਾਈ ਦੇ ਤੇ ਕਿਆ ਕਹਿਣੇ ਆ ਜੀ, ਸਫਾਈ ਬਹੁਤ ਹੀ ਜ਼ਿਆਦਾ। ਤੇ ਇਹ ਇੱਧਰ ਨਿਸ਼ਾਨ ਸਾਹਿਬ ਜੋ ਬਣਿਆ, ਖੰਡਾ ਸਾਹਿਬ ਬਣਿਆ ਸੀਗਾ। ਤੇ ਇਹ ਆ ਗਿਆ ਜੀ ਅੱਗੇ ਬਾਗ। ਤੇ ਆਪ ਸਭ ਸੰਗਤਾਂ ਕਰੋ ਜੀ ਦਰਸ਼ਨ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੌਣ ਕੌਣ ਇਸ ਸਥਾਨ ਤੇ ਦਰਸ਼ਨ ਕਰਨ ਗਿਆ ਤੇ ਦਰਸ਼ਨ ਕਰਕੇ ਤੁਹਾਨੂੰ ਕਿਵੇਂ ਲੱਗਿਆ। ਤੋ ਆਹ ਦੇਖੋ ਜੀ, ਹੁਣ ਆ ਗਿਆ ਜੀ, ਜਦੋਂ ਨਗਰ ਕੀਰਤਨ ਆਉਣਾ ਸੀ ਤਾਂ ਬੈਂਡ ਵਾਜੇ ਵਾਲੇ ਵੀ ਉਹਨਾਂ ਨੇ ਬੁਲਾਏ ਹੋਏ ਸੀਗੇ ਤੇ ਇਹਨਾਂ ਨਾਲ ਵੀ ਆਪਣੀ ਪੂਰੀ ਸਾਂਝ ਹੋ ਗਈ ਸੀਗੀ। ਉਸ ਤੋਂ ਬਾਅਦ ਜੀ ਪਾਲਕੀ ਸਾਹਿਬ ਜੀ ਦੀ ਐਂਟਰੀ ਹੋਈ। ਗੁਰੂ ਮਹਾਰਾਜ ਜੋ ਪਾਕਿਸਤਾਨ ਦੀ ਪਾਲਕੀ ਸੀ ਕਰਤਾਰਪੁਰ ਸਾਹਿਬ ਦੀ, ਉਹਦੇ ਵਿੱਚ ਗੁਰੂ ਮਹਾਰਾਜ ਨੂੰ ਬਿਰਾਜਮਾਨ ਕੀਤਾ ਗਿਆ ਅਤੇ ਇੱਥੇ ਐਂਟਰੀ ਕੀਤਾ ਗਿਆ। ਬਹੁਤ ਹੀ ਜ਼ਿਆਦਾ ਨਿੱਘਾ ਸਵਾਗਤ ਕੀਤਾ ਗਿਆ ਸੰਗਤ ਵੱਲੋਂ। ਸੰਗਤ ਦਾ ਇਕੱਠ ਤਾਂ ਥੋੜ੍ਹਾ ਘੱਟ ਸੀ, ਸੋ ਬਹੁਤ ਹੀ ਘੱਟ ਸੰਗਤ ਆਉਂਦੀ ਹੈ ਤਾਂ, ਪਰ ਸਵਾਗਤ ਬਹੁਤ ਹੀ ਜ਼ਿਆਦਾ ਅੱਛਾ ਕੀਤਾ ਇਹਨਾਂ ਨੇ।
ਇੱਕ ਜੈਕਾਰਾ ਲਾ ਦਿਓ ਸਾਰੀ ਸੰਗਤ, ਸਾਰੀ ਸੰਗਤ ਇੱਕ ਜੈਕਾਰਾ ਬੋਲ ਦਿਓ, ਬੋਲੇ ਸੋ ਨਿਹਾਲ। ਇਹ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਔਰ ਕਰਤਾਰਪੁਰ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਸਮੁੱਚੇ ਵੀਰ ਹੈ, ਦਿਲੋਂ ਆਇਆ ਸਵਾਗਤ ਤੇ ਕਰਦੇ। ਵਾਹ ਜੀ ਵਾਹ, ਇਹ ਅਦਭੁਤ ਨਜ਼ਾਰਾ। ਦਲੇਰ ਸੇਵਾ ਸੰਸਥਾ, ਇਹ ਵੱਡੀ ਸੰਸਥਾ ਹੈ ਇੰਡੀਆ ਦੀ, ਇਹ ਅੰਤਰਰਾਸ਼ਟਰੀ ਨਗਰ ਕੀਰਤਨ ਹੈ। ਸੋ ਸਾਰੀ ਸੰਗਤ ਇੱਕ ਜੈਕਾਰਾ ਲਾ ਦਿਓ ਪਲੀਜ਼, ਜੈਕਾਰਾ ਲਾ ਦਿਓ, ਜੈਕਾਰਾ ਲਾ ਦਿਓ ਜੀ ਸਾਰੀ ਸੰਗਤ ਪਲੀਜ਼। ਹਾਂਜੀ, ਬੋਲੋ ਜੀ ਜੈਕਾਰਾ ਬੋਲੇ। ਸੰਗਤ ਬੋਲੋ ਜੀ, ਸਤਿਗੁਰਾਂ ਦੇ ਸਰੂਪ ਜਿਹੜੇ ਹੈ, ਇਹ ਅਸਥਾਨਾਂ ਤੇ ਪਹੁੰਚ ਰਹੇ ਨੇ। ਔਰ ਇਹਨਾਂ ਦੀ ਵੱਡੀ ਸੰਸਥਾ ਹੈ, ਦਲੇਰ ਸੇਵਾ ਸੰਸਥਾ ਵੱਲੋਂ ਇਹ ਵੱਡਾ ਉਪਰਾਲਾ ਕਰਕੇ, ਵੱਡਾ ਉਪਰਾਲਾ ਤੇ ਦੋਨਾਂ ਦੇਸ਼ਾਂ ਦਾ ਮੇਲ। ਬੋਲੋ ਜੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਲਾਬ ਦੇ ਫੁੱਲਾਂ ਦੀ ਵਰਖਾ ਕੀਤੀ ਗਈ ਗੁਰੂ ਮਹਾਰਾਜ ਤੇ। ਜਦੋਂ ਗੁਰੂ ਮਹਾਰਾਜ ਡਿਉਢੀ ਸਾਹਿਬ ਦੇ ਅੰਦਰ ਐਂਟਰ ਹੋਏ, ਬਹੁਤ ਹੀ ਜ਼ਿਆਦਾ ਨਿੱਘਾ ਸਵਾਗਤ ਕੀਤਾ ਸੰਗਤ ਵੱਲੋਂ ਤੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਸੰਗਤ ਨੇ।
ਉਸ ਤੋਂ ਬਾਅਦ ਫਿਰ ਅੰਦਰ ਜਾਂਦੇ ਨਾਮ ਜਪਦਿਆਂ ਸੰਗਤ ਗੁਰੂ ਮਹਾਰਾਜ ਨੂੰ ਅੰਦਰ ਲੈ ਕੇ ਗਏ, ਤਾਂ ਗੁਰੂ ਮਹਾਰਾਜ ਦੀ ਸਵਾਰੀ ਜਾਂਦੀ ਹੋਈ ਬਹੁਤ ਹੀ ਜ਼ਿਆਦਾ ਸਕੂਨ ਮਿਲਿਆ। ਤੇ ਜਦੋਂ ਅੰਦਰ ਗਏ, ਅੰਦਰ ਜਾਣ ਤੋਂ ਬਾਅਦ ਪੰਜ ਨਿਸ਼ਾਨਚੀ ਤੇ ਪੰਜ ਜੋ ਆਪਣੇ ਪੰਜ ਪਿਆਰੇ ਸੀ, ਇਹ ਉਹਨਾਂ ਦੇ ਸੀਗੇ। ਤਾਂ ਆਪਣੇ ਪੰਜ ਪਿਆਰੇ ਸੀ ਸੰਗਤ ਰੂਪੀ ਵਿੱਚ ਨਾਲ ਗਏ ਅਤੇ ਉਸ ਤੋਂ ਬਾਅਦ ਜੋ ਗੁਰੂ ਮਹਾਰਾਜ ਦੀ ਸਵਾਰੀ ਸੀਗੀ, ਸਾਰੇ ਬੜੇ ਹੀ ਪ੍ਰੇਮ ਨਾਲ ਅੰਦਰ ਲੈ ਕੇ ਗਏ। ਅਤੇ ਉਸ ਤੋਂ ਬਾਅਦ ਅੰਦਰ ਜਦੋਂ ਅਸੀਂ ਐਂਟਰ ਹੋਏ ਤਾਂ ਇੱਕ ਛੋਟੀ ਜਿਹੀ ਜੋ ਪਾਲਕੀ ਸਾਹਿਬ ਹੈ, ਬਹੁਤ ਹੀ ਅੱਛੀ ਜੋ ਪਾਲਕੀ ਸਾਹਿਬ ਹੈ ਅੱਗੇ ਤਿਆਰ ਕੀਤੀ ਗਈ ਸੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਸਤਿਨਾਮ ਵਾਹਿਗੁਰੂ, ਵਾਹਿਗੁਰੂ। ਜੋ ਛੋਟੀ ਜਿਹੀ ਪਾਲਕੀ ਸਾਹਿਬ ਜੋ ਕਿ ਬਹੁਤ ਹੀ ਜ਼ਿਆਦਾ ਸੁੰਦਰ ਸਜਾਈ ਗਈ ਸੀ, ਉਸ ਤੇ ਗੁਰੂ ਮਹਾਰਾਜ ਜੀ ਨੂੰ ਬਿਰਾਜਮਾਨ ਕੀਤਾ ਗਿਆ ਤੇ ਬਿਰਾਜਮਾਨ ਕਰਨ ਤੋਂ ਬਾਅਦ ਉਸ ਛੋਟੀ ਪਾਲਕੀ ਨੂੰ ਹੀ ਰੇੜ੍ਹ ਕੇ ਅੱਗੇ ਲਿਜਾਇਆ ਗਿਆ, ਕਿਉਂਕਿ ਜੋ ਦਰਬਾਰ ਸਾਹਿਬ ਦੀ ਜਗ੍ਹਾ ਹੈ ਬਹੁਤ ਹੀ ਜ਼ਿਆਦਾ ਖੁੱਲ੍ਹੀ ਹੈ, ਜਗ੍ਹਾ ਬਹੁਤ ਹੀ ਜ਼ਿਆਦਾ ਹੈ, ਤਾਂ ਇਸ ਕਰਕੇ ਜੋ ਛੋਟੀ ਪਾਲਕੀ ਹੈ ਉਹ ਤਿਆਰ ਕੀਤੀ ਗਈ ਸੀ।
ਸਤਿਨਾਮ।
ਦੇਖੋ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਕਿੰਨਾ ਸਕੂਨ ਮਿਲਦਾ ਤੇ ਕਿੰਨੀ ਖੁੱਲ੍ਹੀ ਜਗ੍ਹਾ ਸੀਗੀ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਾ, ਦਿਲ ਨੂੰ ਬਹੁਤ ਹੀ ਜ਼ਿਆਦਾ ਸਕੂਨ ਮਿਲਿਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ
ਸਤਿਨਾਮ ਵਾਹਿਗੁਰੂ,
ਅਤੇ ਫਿਰ ਦਰਬਾਰ ਸਾਹਿਬ ਦੇ ਕੋਲ ਜਾ ਕੇ ਵੀ ਗੁਰੂ ਸਾਹਿਬਾਨ ਜੀ ਤੇ ਗੁਲਾਬ ਦੇ ਫੁੱਲਾਂ ਦੀ ਜੋ ਵਰਖਾ ਕੀਤੀ ਗਈ ਹੈ, ਬਹੁਤ ਹੀ ਜ਼ਿਆਦਾ ਪ੍ਰੇਮ ਭਾਵ ਜੋ ਸੰਗਤ ਵੱਲੋਂ ਸੀਗਾ ਤੇ ਆਪਣੀ ਚੜ੍ਹਦੇ ਪੰਜਾਬ ਦੀ ਸੰਗਤ ਵੀ ਸੀ ਤੇ ਲਹਿੰਦੇ ਪੰਜਾਬ ਦੀ ਸੰਗਤ ਇਕੱਠੀ ਸੀ, ਤਾਂ ਉਹ ਮਾਹੌਲ ਦੇਖਣ ਵਾਲਾ ਸੀ, ਬਹੁਤ ਹੀ ਪਿਆਰਾ ਮਾਹੌਲ ਸੀ। ਤੇ ਗੁਰੂ ਜੀ ਨੂੰ ਪਾਲਕੀ ਸਾਹਿਬ ਤੋਂ ਬਾਅਦ ਦੇ ਵਿੱਚ ਅੰਦਰ ਐਂਟਰ ਕਰਵਾਇਆ ਗਿਆ ਦਰਬਾਰ ਸਾਹਿਬ ਦੇ ਅੰਦਰ। ਤੇ ਇਹ ਜੋ ਸਮਾਂ ਸੀ, ਬਹੁਤ ਹੀ ਪਿਆਰ ਭਰਿਆ ਸਮਾਂ ਸੀ, ਬਹੁਤ ਹੀ ਸਕੂਨ ਦਾ ਸਮਾਂ ਸੀ ਉਹ। ਸੋ ਮੈਂ ਵੀ ਪਹਿਲੀ ਵਾਰ ਗਿਆ ਸੀ ਤਾਂ ਮੈਨੂੰ ਵੀ ਬਹੁਤ ਹੀ ਜ਼ਿਆਦਾ ਅੱਛਾ ਲੱਗਿਆ। ਤੇ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਸਮਾਂ ਲੱਗੇ, ਜ਼ਰੂਰ ਇਸ ਸਥਾਨ ਤੇ ਜਾਓ। ਤੇ ਬਾਕੀ ਜਿੰਨਾ ਹੋ ਸਕਿਆ ਵੀਡੀਓ ਬਣਾਈ ਆਪਾਂ, ਕਿਉਂਕਿ ਨੈੱਟ ਨਹੀਂ ਚੱਲਦਾ ਸੀ, ਲਾਈਵ ਨਹੀਂ ਹੋ ਪਾਏ। ਆਪਣੇ ਪੇਜ ਤੇ ਲਾਈਵ ਵੀ ਜ਼ਰੂਰ ਹੋਣਾ ਸੀਗਾ ਫੇਸਬੁੱਕ ਤੇ, ਸੋ ਉੱਧਰ ਜਾ ਕੇ ਨੈਟਵਰਕ ਨਹੀਂ ਚੱਲਦਾ। ਫਿਰ ਉੱਥੇ ਇੱਕ ਛੋਟਾ ਜਿਹਾ ਬਾਜ਼ਾਰ ਬਣਿਆ ਹੋਇਆ ਹੈ, ਜੇ ਕਿਸੇ ਨੇ ਕੁਝ ਵੀ ਸੂਟ ਵਗੈਰਾ ਜਾਂ ਜੁੱਤੀ ਵਗੈਰਾ ਕੋਈ ਖਰੀਦਣੀ ਹੋਵੇ ਤਾਂ ਇੱਕ ਪਰਸਨ ਖਰੀਦ ਸਕਦਾ। ਉਸ ਤੋਂ ਬਾਅਦ ਖਰੀਦਣ ਤੋਂ ਬਾਅਦ ਫਿਰ ਅਸੀਂ ਵਾਪਸ ਚਾਲੇ ਪਾ ਦਿੱਤੇ ਦਰਸ਼ਨ ਕਰਨ ਤੋਂ ਬਾਅਦ। ਤੇ ਇਸ ਅਸਥਾਨ ਤੇ ਜਾ ਕੇ ਰੂਹ ਨੂੰ ਬਹੁਤ ਹੀ ਜ਼ਿਆਦਾ ਸਕੂਨ ਮਿਲਿਆ। ਤੇ ਆ ਜੀ ਰਾਵੀ ਦਰਿਆ ਦਾ ਬੋਰਡ ਲੱਗਾ ਹੋਇਆ ਹੈ ਤੇ ਅਸੀਂ ਆ ਰਹੇ ਹਾਂ ਜੀ ਵਾਪਸ। ਫਿਰ ਰਾਵੀ ਦਰਿਆ ਦੇ ਪੁਲ ਤੇ ਜੋ ਕਿ ਬੱਸ ਪਹੁੰਚਣ ਵਾਲੀ ਹੈ, ਜਾਂਦਿਆਂ ਵੀ ਤੁਹਾਨੂੰ ਦਿਖਾਇਆ ਸੀ ਤੇ ਹੁਣ ਫੇਰ ਕਰੋ ਜੀ ਦਰਸ਼ਨ ਰਾਵੀ ਦਰਿਆ ਦੇ ਵੀ। ਤੇ ਅੱਗੇ ਆ ਜੋ ਬੋਤਲ ਪਈ ਹੈ, ਇਸ ਵਿੱਚ ਸੰਗਤ ਨੇ ਜਲ ਲੈ ਕੇ ਆਂਦਾ। ਉੱਥੋਂ ਜਲ ਤੇ ਪ੍ਰਸ਼ਾਦ ਆਪਾਂ ਜਿੰਨਾ ਮਰਜ਼ੀ ਲੈ ਸਕਦੇ, ਪਰ ਪਰਸਨ ਉੱਥੋਂ ਇੱਕ ਸੂਟ ਅਤੇ ਇੱਕ ਜੁੱਤੀ ਲਿਆ ਸਕਦਾ। ਜੇ ਕਿਸੇ ਨੂੰ ਕੁਝ ਖਰੀਦਣਾ ਹੋਵੇ ਤਾਂ ਉਹ ਆਪਣੇ ਮਨ 'ਚ ਹੀ ਹੈ। ਪ੍ਰਸ਼ਾਦ ਤੇ ਜਲ ਆਪਾਂ ਜਿੰਨਾ ਮਰਜ਼ੀ ਲੈ ਸਕਦੇ ਹਾਂ। ਸੋ ਉਹੀ ਡਰਾਈਵਰ ਸੀਗਾ, ਬਹੁਤ ਹੀ ਪ੍ਰੇਮ ਵਾਲਾ ਬੰਦਾ ਸੀ। ਤੇ ਅਸੀਂ ਜਾ ਰਹੇ ਹਾਂ ਜੀ ਵਾਪਸ। ਆ ਪਹੁੰਚ ਗਏ ਜੀ ਪਾਕਿਸਤਾਨ ਦੀ ਇਮੀਗ੍ਰੇਸ਼ਨ ਤੇ। ਬਹੁਤ ਹੀ ਵਧੀਆ ਦਰਸ਼ਨ ਹੋਏ ਜੀ ਸਾਡੇ, ਸਾਨੂੰ ਬਹੁਤ ਹੀ ਜ਼ਿਆਦਾ ਸਕੂਨ ਮਿਲਿਆ। ਤੇ ਆਪ ਸਭ ਸੰਗਤਾਂ ਨੂੰ ਵੀ ਬੇਨਤੀ ਹੈ, ਜੇ ਹੋ ਸਕੇ ਤਾਂ ਜਦੋਂ ਵੀ ਟਾਈਮ ਲੱਗੇ ਇਸ ਸਥਾਨ ਦੇ ਦਰਸ਼ਨ ਕਰਿਓ, ਬਹੁਤ ਹੀ ਜ਼ਿਆਦਾ ਸਕੂਨ ਵਾਲੀ ਧਰਤੀ ਹੈ। ਤੇ ਅਸੀਂ ਇਸ ਤੋਂ ਬਾਅਦ ਆਪਣੇ ਇੰਡੀਆ ਦੇ ਵਿੱਚ ਆ ਗਏ, ਆਪਾਂ ਵੀਡੀਓ ਕੋਈ ਨਹੀਂ ਬਣਾਈ। ਫਿਰ ਆਪਾਂ ਰਾਸਤੇ 'ਚ ਆਪਣੀ ਗੱਡੀ ਤੇ ਜਦੋਂ ਪੰਜਾਬ ਦੇ ਵਿੱਚ ਆ ਗਏ ਤੇ ਆਪਾਂ ਲੰਗਰ ਤੇ ਰੁਕੇ ਰਾਸਤੇ ਵਿੱਚ, ਕਿ ਨਾਲ ਦੇ ਕਹਿੰਦੇ ਸੀ ਚਾਹ ਪੀਣੀ ਹੈ, ਚਾਹ ਛਕੀ ਤਾਂ ਟ੍ਰੈਫਿਕ ਕਾਫੀ ਸੀਗਾ, ਸਾਨੂੰ ਲੰਘਣ ਵਿੱਚ ਵੀ ਦਿੱਕਤ ਆਈ। ਸੋ ਮੈਂ ਤੇ ਬਾਬਾ ਹਰਬੰਸ ਜੀ ਫਿਰ ਲੰਘ ਹੀ ਗਏ। ਤਾਂ ਉਸ ਤੋਂ ਬਾਅਦ ਚਾਹ ਛਕੀ, ਚਾਹ ਛਕਣ ਤੋਂ ਬਾਅਦ ਫਿਰ ਅਸੀਂ ਰਾਸਤੇ ਵਿੱਚ ਤਰਨਤਾਰਨ ਸਾਹਿਬ ਸੰਗਤ ਨੇ ਕਿਹਾ ਦਰਸ਼ਨ ਕਰਨੇ ਆ, ਅਸੀਂ ਤਰਨਤਾਰਨ ਸਾਹਿਬ ਦੇ ਦਰਸ਼ਨ ਕੀਤੇ। ਤੇ ਲਓ ਜੀ, ਆਪ ਸਭ ਸੰਗਤਾਂ ਵੀ ਕਰੋ ਤਰਨਤਾਰਨ ਸਾਹਿਬ ਜੀ ਦੇ ਦਰਸ਼ਨ। ਪਰਕਰਮਾ ਤਾਂ ਅਸੀਂ ਨਹੀਂ ਲਗਾਈ ਕਿਉਂਕਿ ਸਾਡੇ ਕੋਲ ਟਾਈਮ ਘੱਟ ਸੀ ਤੇ।